ਇਜ਼ਰਾਈਲ ਲਗਾਤਾਰ ਹਿਜ਼ਬੁੱਲਾ ਅੱਤਵਾਦੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਤੇ ਉਹਨਾਂ ਦੇ ਠਿਕਾਣਿਆਂ ਦੇ ਉੱਤੇ ਏਅਰ ਸਟ੍ਰਾਈਕ ਕਰਕੇ ਉਹਨਾਂ ਨੂੰ ਤਬਾਹ ਕਰ ਰਿਹਾ ਹੈ। ਇਸੇ ਦੇ ਵਿੱਚ ਇਜ਼ਰਾਈਲ ਨੇ ਵੱਡਾ ਦਾਅਵਾ ਕੀਤਾ ਹੈ ਕਿ ਹਿਜ਼ਬੁੱਲਾ ਚੀਫ ਨਸਰੱਲਾ ਮਾਰਿਆ ਗਿਆ ਹੈ। ਇਜ਼ਰਾਈਲੀ ਡਿਫੈਂਸ ਫੋਰਸ ਨੇ ਐਕਸ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਕੇ ਹਸਨ ਨਸਰੱਲਾ ਦੇ ਵਿੱਚ ਦੁਨੀਆ ਦੇ ਨਾ ਹੋਣ ਦੀ ਗੱਲ ਕਹੀ ਹੈ ਤੇ ਨਾਲ ਹੀ ਇਹ ਕਿਹਾ ਹੈ ਕਿ ਹੁਣ ਹਸਨ ਨਸਰੱਲਾ ਦੁਨੀਆ ਦੇ ਵਿੱਚ ਅੱਤਵਾਦ ਨਹੀਂ ਫੈਲਾ ਸਕੇਗਾ। ਹਸਨ ਨਸਰੱਲਾ 32 ਸਾਲ ਤੋਂ ਸੰਗਠਨ ਦਾ ਚੀਫ ਸੀ। ਇਜ਼ਰਾਈਲੀ ਸੈਨਾ ਦੇ ਬੁਲਾਰੇ ਲੈਫਟੀਨੈਂਟ ਕਰਨਲ ਨਦਾਵ ਸ਼ੋਸ਼ਾਨੀ ਨੇ ਐਕਸ ਤੇ ਪੋਸਟ ਕਰਕੇ ਨਸਰੱਲਾ ਦੇ ਮਾਰੇ ਜਾਣ ਦੀ ਗੱਲ ਕਹੀ ਹੈ। AFP ਦੀ ਰਿਪੋਰਟ ਦੇ ਮੁਤਾਬਕ ਇਜ਼ਰਾਈਲੀ ਸੈਨਾ ਦੇ ਬੁਲਾਰੇ ਡੇਵਿਡ ਅਬਰਾਹਮ ਨੇ ਦੱਸਿਆ ਹੈ ਕਿ ਲੈਬਨਾਨ ਦੀ ਰਾਜਧਾਨੀ ਬੇਰੂਤ ਦੇ ਉੱਤੇ ਸ਼ੁੱਕਰਵਾਰ ਨੂੰ ਹੋਏ ਇਸ ਸਟ੍ਰਾਈਕ ਦੇ ਵਿੱਚ ਹਿਜ਼ਬੁੱਲਾ ਚੀਫ ਮਾਰਿਆ ਗਿਆ ਹੈ। ਹਸਨ ਨਸਰੱਲਾ ਨੂੰ ਮਾਰਨ ਵਾਲੇ ਆਪਰੇਸ਼ਨ ਦਾ ਨਾਮ ਨਿਊ ਆਰਡਰ ਸੀ। ਨਸਰੱਲਾ ਦੀ ਮੌਤ ਦੇ ਦਾਅਵੇ ਤੋਂ ਬਾਅਦ ਇਜ਼ਰਾਈਲੀ ਸੈਨਾ ਨੇ ਕਿਹਾ ਹੈ ਕਿ ਜੋ ਵੀ ਇਜ਼ਰਾਈਲ ਨੂੰ ਧਮਕਾਏਗਾ, ਸਾਨੂੰ ਪਤਾ ਹੈ ਕਿ ਉਸ ਤੱਕ ਕਿਵੇਂ ਪਹੁੰਚਣਾ ਹੈ। Times of Israel the report ਦੇ ਮੁਤਾਬਕ ਇਜ਼ਰਾਈਲੀ ਸੈਨਾ ਨੇ ਦੱਸਿਆ ਹੈ ਕਿ ਉਹਨਾਂ ਨੇ ਇੱਕ ਦਿਨ ਪਹਿਲਾਂ ਹਿਜ਼ਬੁੱਲਾ ਦੇ ਹੈੱਡਕੁਆਰਟਰ ਤੇ ਹਮਲਾ ਕੀਤਾ ਸੀ, ਜਿੱਥੋਂ ਹਸਨ ਨਸਰੱਲਾ ਵੀ ਮੌਜੂਦ ਸੀ। ਇਜ਼ਰਾਈਲ ਦੀ ਸੈਨਾ ਲਗਾਤਾਰ ਬੇਰੂਤ ਸਮੇਤ ਕਈ ਇਲਾਕਿਆਂ ਦੇ ਵਿੱਚ ਹਮਲਾ ਕਰ ਰਹੀ ਹੈ। IDF ਨੇ ਬੇਰੂਤ ਦੇ ਦਹੀਆ ਸ਼ਹਿਰ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਤੁਰੰਤ ਇਲਾਕਾ ਖਾਲੀ ਕਰਨ ਦੇ ਲਈ ਕਿਹਾ ਹੈ। IDF ਦਾ ਕਹਿਣਾ ਹੈ ਕਿ ਹਿਜ਼ਬੁੱਲਾ ਇਹਨਾਂ ਥਾਵਾਂ ਦਾ ਇਸਤੇਮਾਲ ਇਜ਼ਰਾਈਲ ਤੇ ਹਮਲਾ ਕਰਨ ਦੇ ਲਈ ਕਰ ਰਿਹਾ ਹੈ।